ਡਿੱਪਰ ਦੀ ਆਵਾਜ਼ ਕੱਢਾਂ?
ਕੱਢ ਫੇਰ। ਓ ਤੇਰੀ, ਤੇਰੀ ਗੰਦਿਆ, ਆ ਗਿਆ ਮੈਂ ਤੇਰੇ ਮਗਰ। ਇੱਧਰ ਫੇਰ ਕੱਢ ਕੇ ਦਿਖਾ। ਫੇਰ ਕੱਢ ਕੇ ਦਿਖਾ। ਫੇਰ ਕੱਢ।
ਗੁੱਡ ਮਾਰਨਿੰਗ ਕਿਹਾ ਨਹੀਂ ਸਾਰਿਆਂ ਨੂੰ।
ਇਹ ਕਿੱਥੋਂ ਸਿੱਖੀ? ਗੁੱਡ ਮਾਰਨਿੰਗ ਕਹਿ ਦਿਓ ਆਡੀਅੰਸ ਨੂੰ।
Good morning audience.
ਹੈਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ? Good morning.
ਪੂਰਾ ਖੁਸ਼ ਆ। ਅੱਜ ਕਿੱਥੇ ਜਾਣਾ ਭਲਾ? ਅੱਜ ਆਪਾਂ ਕਿੱਥੇ ਨੂੰ ਨਿਕਲਣਾ? ਛੇਤੀ ਛੇਤੀ ਦੱਸੋ।
Park.
No.
Patna, sorry, sorry.
ਪਟਨਾ ਸਾਹਿਬ।
ਹਾਂ।
ਪਟਨਾ ਸਾਹਿਬ ਜਾਵਾਂਗੇ ਅੱਜ, ਠੀਕ ਹੈ? ਅੱਜ ਦੀ ਜਿਹੜੀ ਸਟੇ ਆ ਉੱਥੇ ਹੋਊਗੀ, ਅੱਜ ਤੁਹਾਨੂੰ ਉੱਥੇ ਪਹੁੰਚਾ ਦੇਣਾ।
ਇੱਥੋਂ ਉੱਥੇ ਹੀ ਹੈ।
ਹੈਂ?
ਬਾਬਾ ਕਿੱਥੇ ਹੈ ਪਟਨਾ ਸਾਹਿਬ?
ਹਾਂ, ਇੱਥੋਂ ਦੂਰ ਆ ਹੋਰ ਪੁੱਤ ਪਟਨਾ ਸਾਹਿਬ। ਬਾਬੇ ਨੇ ਵੇਖ ਲੈ ਕਿੱਥੇ ਡੇਰੇ ਲਾਏ ਜਾ ਕੇ।
ਇੱਧਰੋਂ ਜਾਂਦੇ ਗੱਡੀ।
ਹਾਂ, ਬਣਾ ਦਿਓ ਸਾਡੀ ਵੀ ਚਾਹ। ਚਾਹ ਤੋਂ ਬਿਨਾਂ ਨਹੀਂ ਉਹ ਰਿੰਗ ਪਿਸਟਨ ਜਿਹੜੇ ਚੱਲਣੇ, ਚਾਹ ਚ ਬਣੇਗੀ ਤੇ ਕੋਈ ਹੋਊਗਾ ਅੱਗੇ। ਇਹਦਾ ਮੇਰਾ ਤੇ ਪਰਨਾ ਬੰਨ੍ਹਣ ਨੂੰ ਦਿਲ ਕਰਨ ਡਿਆ। ਹੈ ਸਾ ਆਪਣੇ ਜਸਮਨ, ਕਹਿ ਚਾਹ ਪਿਲਾ ਦਿਓ ਪਾਪਾ ਨੂੰ।
ਚਾਹ ਪਿਲਾ ਦਿਓ ਪਾਪਾ ਨੂੰ।
ਪਤਾ ਨਹੀਂ ਲੱਗਦਾ ਤੁਹਾਨੂੰ।
ਪੱਤੀ ਕਿੱਥੇ ਹੈ? ਪੱਤੀ ਕਿੱਥੇ ਹੈ?
ਪੱਤੀ ਵੀ ਇੱਥੇ ਹੋਣੀ ਕਿਤੇ। ਇਹ ਦੇਖੋ, ਪੱਤੀ ਵਗੈਰਾ ਸਭ ਕੁਝ ਮਿਲੇਗਾ। ਆਓ, ਸਾਰਾ ਕੁਝ ਰੱਖਿਆ ਇਹਨਾਂ ਨੇ, ਹਨਾ?
ਸਹੀ ਗੱਲ ਆ।
ਪੱਤੀ, ਖੰਡ, ਹੋਰ ਕੀ ਕੀ ਆ?
ਮਿਰਚਾਂ, ਕਾਲੀ ਲੂਣ।
ਲੈ ਸਬਜ਼ੀ ਸੁਬਜ਼ੀ ਬਣਾਉਣੀ, ਉਹ ਵੀ ਦੱਸ।
ਪ੍ਰੈਸ, ਬਸ। ਅਮਰਤ, ਪ੍ਰੈਸ।
ਆਹ ਕੀ ਚੀਜ਼ ਆ?
ਇਹ ਉਹ ਵਾਲਾ ਟੋਸਟਰ।
ਉਹ ਠੀਕ ਆ। ਲਓ ਜੀ, ਗੁੜ ਵਾਲੀ ਚਾਹ ਅੱਜ ਤੇ, ਅੱਗੇ ਤੇ ਕਦੀ ਬਣਾਈ ਨਹੀਂ, ਅੱਜ ਚਾਅ ਬੜਾ ਚੜ੍ਹਨ ਡਿਆ ਗੁੜ ਵਾਲੀ, ਹੈਂ?
ਨਹੀਂ, ਬਣਾਉਂਦੇ ਹੁੰਦੇ ਆ।
ਨਹੀਂ, ਇੱਥੋਂ ਗੁੜ ਲਿਆ ਆਪਣਾ ਕਿ ਘਰੋਂ ਲਿਆਂਦਾ ਕਿ ਇੱਥੇ ਆ?
ਘਰੋਂ ਲਿਆਂਦਾ ਸੀ, ਪਰ ਖੰਡ ਵੀ ਹੈਗੀ ਆ।
ਅੱਛਾ, ਅੱਛਾ, ਅੱਛਾ। ਲੈ, ਚਾਹ ਬਣ ਰਹੀ ਆ। ਚਾਹ ਗੁੜ ਵਾਲੀ ਪੀਵਾਂਗੇ ਅੱਜ ਸਵੇਰੇ ਸਵੇਰੇ, ਪੂਰੇ ਕਾਇਮ ਹੋਵਾਂਗੇ ਵਧੀਆ ਤਰੀਕੇ ਨਾਲ। ਆਹ ਪੈ ਗਈ ਵਿੱਚ ਸੌਂਫ। ਓਏ ਹੋਏ, ਗੁੜ ਨਾਲ ਸਮੈਲ ਹੀ ਬੜੀਆਂ ਸੋਹਣੀਆਂ ਛੱਡਦੀ ਆ। ਇਲਾਇਚੀ। हाँ, ये पार्ले जी हम खाएंगे, ये पार्ले जी हम खाएंगे। हमको तो बहुत स्वाद लगते हैं आज भी। इलायची कूटी जा रही है।
ਚਮਚ ਨਾਲ।
ਇਹਦਾ ਅੱਧਾ ਤਾਂ ਛੱਡਣੀ, ਥੱਲੇ ਸੁੱਟ ਛੱਡਣੀ ਉਹਨੂੰ।
ਮਮਾ, ਇਹ ਪਾਰਟੀਕੂਲਰ।
A particular type of weather is called
ਓਏ, ਸੱਚ, ਸੀਜ਼ਨ।
Season.
Season and
ਉਹ ਤੂੰ ਕੀ ਕਰੀ ਜਾਂਦਾ ਓਏ ਸੀਜ਼ਨ ਸੀਜ਼ਨ? ਸੁੱਟੋ ਇਲਾਇਚੀ ਵਿੱਚ। ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ ਗੁੜ ਦੀ। ਦਿਲ ਕਰਦਾ ਇਦਾਂ ਹੀ ਪੀ ਲਈਏ। ਲਓ, ਚਾਹ ਸਵੇਰ ਦੀ ਬਣ ਰਹੀ ਆ ਤੇ ਕਿਆ ਹੀ ਆਨੰਦ ਆਇਆ ਉੱਠਣ ਦਾ। ਇਦਾਂ ਲੱਗਾ ਕਿ ਆਪਣੇ ਘਰੇ ਹੀ ਜਿੱਦਾਂ ਉੱਠੇ ਹੁੰਦੇ ਆ, ਕੋਈ ਮਤਲਬ ਨਾ ਕੋਈ ਪ੍ਰੋਬਲਮ ਨਹੀਂ ਆਈ। ਘਰ ਨਾਲੋਂ ਵੀ ਬੈਟਰ ਫੀਲ ਆਇਆ। ਘਰ ਕਿੱਥੇ ਆਉਂਦਾ, ਘਰ ਤੇ ਹਲੇ ਦੇ ਕੁੱਤਿਆ ਬਿੱਲਿਆ ਹੋਣ ਦੀ ਹੁੰਦੀ ਆ।
ਨਜ਼ਾਰਾ ਵੱਖਰਾ ਹੀ ਆਇਆ। ਜਸਮਨ ਪੂਰੀ ਫੀਲ ਲੈਣ ਡਿਆ ਆ। ਤੇ ਹੁਣ ਆਪਾਂ ਆਪਣਾ ਸਮਾਨ ਸਮੂਨ ਪੈਕ ਕਰਕੇ ਸਾਰਾ ਕੁਝ ਐਂ ਤਾਮ ਜਾਮ ਸਾਂਭ ਕੇ ਤਾਂ ਫੇਰ ਅੱਗੇ ਨੂੰ ਨਿਕਲਾਂਗੇ।
ਬੈਡਮਿੰਟਨ।
ਪਰਨੇ ਪੁਰਨੇ ਬੰਨ੍ਹ ਲਈਏ, ਜੇ ਪਰਨਾ ਪੁਰਨਾ ਨਹੀਂ ਬੰਨ੍ਹਿਆ ਤਾਂ ਸ਼ਕਲ ਆਪਣੀ ਨਾ ਨਹੀਂ ਦਿਖਾ ਰਹੇ ਆਪਾਂ। ਤੇ ਜਸਮਨ ਨੇ ਵੀ ਨਹਾਉਣਾ ਅਜੇ ਤੱਕ। ਬਸ ਕਰਦੇ ਆ ਕੰਮ ਰੈਡੀ ਤੇ ਫਿਰ ਨਿਕਲ ਜਾਣਾ ਟਾਈਮ ਨਾਲ ਇੱਥੋਂ। ਸਫ਼ਰ ਅਜੇ ਹੈਗਾ ਅੱਗੇ, ਸੋ ਅਗਲਾ ਸਫ਼ਰ ਵੀ ਅਜੇ ਕਰਨਾ ਤਾਂ ਹੈ।
ਤਿਆਰ ਹੋ ਜਾਓ, ਰੈਡੀ ਹੋ ਜਾਈਏ, ਫਿਰ ਤਿਆਰ ਕਰੀਏ। ਚਲੋ ਚਲੀਏ।
ਸੁੱਟ ਵਿੱਚ ਜਰਾ ਲਵੇਟ ਕੇ। ਘਰ ਤੇ ਨੇ ਚਾਹ ਬਣਾਈ ਨਹੀਂ ਕਦੀ ਤੂੰ?
4 ਵਜੇ ਬਣਾਉਂਦੀ, 5 ਵਜੇ।
ਉਹ ਤੇ ਬੱਧੀ ਰੁੱਧੀ, ਇੱਥੇ ਖੁਸ਼ ਹੋ ਕੇ ਬਣਾ ਰਹੀ ਨਾ ਪੂਰੀ। ਇੱਥੇ ਅੱਜ ਨਜ਼ਾਰਾ ਜਿਹਾ ਆ ਰਿਹਾ ਨਾ, ਫੀਲ ਆਜ਼ਾਦੀ, ਇੰਡੀਪੈਂਡੈਂਸ ਡੇ ਮਨਾਇਆ ਜਾ ਰਿਹਾ ਨਾ।
ਵੈਸੇ ਹੀ ਔਰਾ ਹੀ ਇੰਨਾ ਵਧੀਆ।
ਨਹੀਂ ਆ ਵਧੀਆ।
ਫੀਲਿੰਗ ਤਾਂ ਆਉਂਦੀ ਹੈ।
ਚਾਹ ਬਣਾਤੀ ਹੈ ਕੁੜੀ ਨੇ, ਦੁੱਧ ਸਾਰਾ ਹੀ ਪਾਤਾ ਹੈ।
ਕੀ ਕਰਨਾ ਚਾਹ ਕੇ?
ਆਹ ਨਾਲੇ ਪੀਣੀ ਵੀ ਸਾਰਿਆਂ ਨੇ ਆ।
ਪ੍ਰੀਤੀ ਨਵਾਣਾ।
ਲਓ ਜੀ, ਚੱਲ ਪਿਆ ਬ੍ਰੇਕਫਾਸਟ। ਉਸਤਾਦ ਹੁਣਾਂ ਤੇ ਆ ਬਾਹਰੋਂ ਹੀ ਮੰਗਾ ਲਿਆ ਨਾਲ ਹੀ ਪੋਹਾ। ਕਿੱਦਾਂ, ਵਧੀਆ ਚੀਜ਼ ਆ? ਓਕੇ ਰਿਪੋਰਟ ਆ?
ਹਲਕਾ ਫੁਲਕਾ।
ਹਾਂ, ਇਹ ਤੇ ਗੱਲ ਹੈ।
ਮਾਰਨਿੰਗ 'ਚ ਨਾ।
ਕੈਪਟਨ ਸਾਹਿਬ, ਤੁਸੀਂ ਹਲਕਾ ਫੁਲਕਾ ਖਾਂਦੇ ਆ ਭਰਾਵਾ, ਹੁਣ ਤੁਸੀਂ ਸ਼ਿਪ ਤੇ ਗਿੱਝੇ ਆ, ਵਧੀਆ ਵਧੀਆ ਚੀਜ਼ਾਂ ਖਾਣੀਆਂ। ਤੁਹਾਨੂੰ ਸਾਡੀਆਂ ਚੀਜ਼ਾਂ ਕਿੱਥੇ ਪਸੰਦ ਆਉਂਦੀਆਂ, ਕਿਉਂ ਮਨਪ੍ਰੀਤ? ਹਾਂ, ਦਾਸ ਨਾਲ ਹੀ ਮੰਗਾਇਆ, ਕਿਆ ਬਾਤ ਆ। ਲਓ ਜੀ, ਚਾਹ ਚੂ ਪੀ ਕੇ ਤੇ ਫੇਰ ਕਰਦੇ ਆ ਅਗਲੀ ਗੱਲਬਾਤ। ਸੋ ਨਜ਼ਾਰਾ ਆਇਆ, ਕਹਿਣ ਦਾ ਭਾਵ ਇਹ ਆ, ਫੁੱਲ ਨਜ਼ਾਰੇ ਆ। ਇਸ ਤੋਂ ਨਹੀਂ ਕਰਨ ਦਿਆ।
ਦੁੱਧੂ।
ਚਾਹ ਲਿਆ ਘੁੱਟ ਕੇ ਤੂੰ। ਦੇਖਿਆ, ਆਪਣੇ ਬ੍ਰਦਰ ਨੂੰ ਦੁੱਧ ਤੇ ਮੈਨੂੰ ਚਾਹ, ਬੜੀ ਚਲਾਕ ਆ ਇਹ, ਐਡੀ ਨਹੀਂ।
ਮੈਨੂੰ ਪਤਾ ਕਿੰਨੇ ਕੀ ਪੀਣਾ।
ਖੜੀ ਆ ਪਾਰਕਿੰਗ ਇੱਧਰ ਆ। ਇੱਕ ਦੋ ਹੋਰ ਹੈਗੇ ਆ, ਮਤਲਬ ਦੋ ਤਿੰਨ ਫੈਮਲੀਆਂ ਮੇਰੇ ਹਿਸਾਬ ਨਾਲ ਰਹਿ ਸਕਦੇ। ਉੱਪਰ ਵੀ ਹੈਗੀਆਂ ਦੋ ਤਿੰਨ, ਕਾਹਤੋਂ ਚਾਰ ਪੰਜ ਰਹਿ ਸਕਦੀਆਂ। ਆਹ ਗੱਡੀ ਲੱਗੀ ਆ ਆਪਣੀ। ਸੋ ਮਾਡਲ ਟਾਊਨ ਏਰੀਆ ਆ, ਵਧੀਆ ਪੌਸ਼ ਏਰੀਆ ਆ। ਲਖਨਊ ਦੀ ਪਾਰਕ ਤੇ ਆਏ ਆ। ਸੋ ਕਿਆ ਹੀ ਨਜ਼ਾਰਾ ਆ, ਸਫਾਈਆਂ। ਪਾਰਕ ਵੀ ਚੰਗੀ ਵੱਡੀ ਆ, ਮੇਰੇ ਹਿਸਾਬ ਨਾਲ 15-20 ਰੁਪਏ ਟਿਕਟ ਆ। ਅੱਗੇ ਦੇਖਦੇ ਆ ਜਾ ਕੇ, ਗੱਡੀ ਗੁੱਡੀ ਲਾ ਕੇ ਹਟੇ ਆ। ਦੇਖੋ ਤੁਸੀਂ, ਇਹਨੂੰ ਜਾ ਕੇ ਚੈੱਕ ਕਰਦੇ ਖਾਣ ਪੀਣ ਦੀਆਂ ਚੀਜ਼ਾਂ ਇਹਦੇ ਵਿੱਚ। ਤੇ ਮੇਰੇ ਹਿਸਾਬ ਨਾਲ ਇਹਦਾ ਹਿਸਾਬ ਕਿਤਾਬ ਕੀ ਆ, ਇਹਦੇ ਆਨਲਾਈਨ ਪੇ ਕਰੋ ਤੇ ਜਿਹੜੀ ਚੀਜ਼, ਚਾਕਲੇਟ, ਕੋਲਡ ਡਰਿੰਕਸ, ਪਾਣੀ, ਸਾਰਾ ਕੁਝ ਹੈਗਾ ਆ। ਕਿਆ ਬਾਤ ਆ, ਇਹ ਵੀ ਤੁਹਾਨੂੰ ਦਿਖਾਉਂਦੇ ਆ ਕਰਕੇ। ਦੇਖਾਂ ਮੈਂ ਚੈੱਕ ਕਰਕੇ ਜਰਾ। ਫੋਨ ਆ ਲੈਣ ਦੇ ਇੱਕ ਹੋਰ, ਫਿਰ ਵੀਡੀਓ ਬਣਾਉਂਦੇ ਆ। ਕਿਆ ਬਾਤ ਆ ਯਾਰ, ਬਹੁਤ ਮਤਲਬ ਸ਼ਹਿਰ ਜਿਹੜੇ ਵੱਡੇ ਆ ਨਾ, ਉਹਨਾਂ ਨੇ ਕਾਫੀ ਤਰੱਕੀ ਕੀਤੀ ਆ। ਸੋ ਸੋਹਣੀ ਚੀਜ਼ ਲੱਗੀ ਆ ਵੀ। ਦਿਖਾਉਂਦੇ ਸਕੈਨ ਕਰਕੇ ਤੇ ਕਿੱਦਾਂ ਚੀਜ਼ ਨਿਕਲਦੀ ਆ।
ਹਨੀ ਕੋਕ ਲੈਣੀ ਕਹਿੰਦਾ।
ਇਹ ਤੇ ਕਿਆ ਹੀ ਬਾਤਾਂ। ਇਹ ਤੋਂ ਆਰਡਰ ਪਹਿਲਾਂ ਸਿਲੈਕਟ ਕਰੋ ਵੀ ਲੈਣਾ ਕੀ ਆ। ਇਹ ਆਹ ਕੋਕ ਆ, ਕਰੋ ਕਲਿੱਕ।
ਆਹ ਥੱਲੇ।
ਦੋ।
ਦੋ ਹੋ ਗਏ।
ਅੱਛਾ, ਹਾਂ, ਸਕੈਨ ਕਰ ਦੋ, ਚੱਕ ਦੋ ਕੰਮ।
ਹੁਣ ਆਈ ਚੁੱਕ ਲਿਓ। ਅੱਛਾ।
ਦੇਖੀਂ ਪੁੱਤ, ਨਿਕਲਦਾ ਹੁਣ ਜਗਾਡੂ। ਇਹ ਕੋਕ ਨਿਕਲਦੀ ਆ, ਉਹ ਦੇਖੀਂ, ਆਹ ਵਾਲੀ ਕੋਕ ਨਿਕਲੂਗੀ, ਆਹ ਵਾਲੀ ਕੋਕ।
ਰੈੱਡ ਵਾਲੀ।
ਇਹ ਜਿਲੇ ਉਧਰੋਂ ਪੈਸੇ ਚੱਕਣਗੇ ਤੇ ਫੇਰ, ਹਾਂ, ਆਹ ਦੇਖਣਾ ਨਿਕਲਦੀ। ਆਹ ਦੇਖਿਓ, ਇਹ ਆਹ ਦੇ। ਕਿਉਂ? ਆਹ ਕੱਢ ਲਈ। Very good. ਲੈ ਵੀ ਜਸਮਨ ਖੁਸ਼ ਹੋ ਗਿਆ। ਜਸਮਨ ਮਜ਼ੇ, ਜਸਮਨ ਮਜ਼ੇ, ਜਸਮਨ ਮਜ਼ੇ ਮਜ਼ੇ। ਲੈ ਬਈ ਇੱਕ ਵਧੀਆ ਯਾਰ, ਕਿੰਨੀ ਵਧੀਆ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਉਹ ਵੀ ਉਹਨੇ ਫੜ ਲਈ ਓ। ਚਲ ਆ ਜਾਓ।
ਮੂੰਹ ਲਾਉਂਦਾ ਪਿਆ।
ਮੈਂ ਕਿਹਾ ਨਕਲੀ ਆ, ਮੈਂ ਕਿਹਾ ਹਿੱਲ ਰਿਹਾ ਵਾ।
ਇਹ ਕਹਿੰਦੀ ਨਕਲੀ ਆ। ਜ਼ੂ ਵਿੱਚ ਆਏ ਆ ਤੇ ਜ਼ੈਬਰੇ ਦੇ ਦਰਸ਼ਨ ਹੋਏ ਆ। ਪਹਿਲਾਂ ਤਾਂ ਲੰਬਾ ਇੰਨਾ ਕੁ ਨਾ, ਧੌਣ ਏਡੀ ਲੰਬੀ ਆ ਨਾ ਇਹਦੀ ਯਾਰ, ਬਹੁਤ ਲੰਬੀ ਧੌਣ ਆ ਹਨਾ। ਹਾਂ। ਬੈਂਡ ਇਹਨਾਂ ਨੇ ਆਪਾਂ ਨੂੰ ਬੰਨ੍ਹ ਲਿਆ ਆ, ਕਹਿੰਦੇ ਜਦੋਂ ਤੁਸੀਂ ਬਾਹਰ ਜਾਣਾ ਫੇਰ ਲਾਉਣੇ ਆ, ਜ਼ਰੂਰੀ ਆ, ਤੇ ਇਹ ਤੋਂ ਬਿਨਾਂ ਤੁਸੀਂ ਮਤਲਬ ਜ਼ੂ ਦੇ ਵਿੱਚ ਐਂਟਰ ਨਹੀਂ ਹੋ ਸਕਦੇ ਹਨਾ। ਡਰਦਾ ਕਿਉਂ ਪਹਿਲਾਂ ਦੱਸ ਮੈਨੂੰ, ਡਰਦਾ ਕਿਉਂ? ਐਦਾਂ ਡਰੀਦਾ ਹੈਂ? ਨਹੀਂ, ਐਦਾਂ ਡਰਦੇ ਆ। ਹੁਣ ਡਰਨਾ ਨਹੀਂ, ਓਕੇ? ਤੇ ਹੁਣ ਤੁਹਾਨੂੰ ਅਸਲੀ ਚੀਜ਼ ਦਿਖਾਉਣ ਲੱਗੇ ਆ, ਰਾਜੇ ਦਿਖਾਉਣ ਲੱਗੇ ਨਵਾਬ ਤੁਹਾਨੂੰ 2 ਮਿੰਟਾਂ ਦੇ ਅੰਦਰ। ਇਹ ਨਵਾਬ ਸਾਹਿਬ ਦੇ ਦਰਸ਼ਨ ਕਰਾਈਏ ਤੇ ਫੇਰ ਬਲੈਕ ਜਿਹੇ ਆ। ਅਸਲੀ ਅਸਲੀ ਮਾਲਕਾਂ ਦੇ ਦਰਸ਼ਨ ਕਰਾਈਏ ਜਿਹੜੇ। ਓਹੋ, ਮਨ ਵੀ ਤੇਰੇ ਵੱਲ, ਤੈਨੂੰ ਪਛਾਣਦਾ ਪਿਆ ਕਿਤੇ। ਲਓ ਜੀ, ਤੋਰ ਵੇ ਤੈਨੂੰ ਸ਼ੇਰਾਂ ਦੀ ਤੋਰ ਸ਼ੇਰਾਂ ਵਾਲੀ ਆ। ਹਾਂ ਜਸਮਨ, ਓਏ ਹੋਏ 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 ਓਏ, ਆਹ ਹੀ ਚੀਜ਼ ਓਏ, ਕਿਆ ਹੀ ਬਾਤਾਂ ਯਾਰ ਬਾਬਾ, ਮੂੰਹ ਦੇਖ ਕੇ ਡਰ ਲੱਗਦਾ ਇਹਦਾ ਤੇ, ਹੈਂ।
ਚੀਤਾ ਕਿ ਸ਼ੇਰ?
Tiger, tiger, tiger. ਉੱਪਰ ਚੜ੍ਹ ਕੇ ਕਿਤੇ ਇੱਧਰ ਨੂੰ ਛਾਲ ਹੀ ਨਾ ਮਾਰ। ਕਿਆ ਬਾਤ ਆ ਯਾਰ। ਆਹ ਨਜ਼ਾਰਾ ਲਿਆ ਤਾ ਸ਼ੇਰ ਦੇ ਸਵੇਰੇ ਸਵੇਰੇ ਦਰਸ਼ਨ ਕਰਾ ਤੇ ਨਾ, ਸ਼ੇਰਾਂ ਦੇ ਦਰਸ਼ਨ ਤੁਹਾਨੂੰ ਵਧੀਆ ਲੱਗਦੇ ਆ।
ਓਏ ਚੀਤਾ।
ਦੇਖੋ ਕਿੱਡਾ ਸੋਹਣਾ ਜਾਨਵਰ।
ਨਹੀਂ ਯਾਰ, ਇਹ ਤੇ ਵਾਕਈ ਕੁਦਰਤ ਦੀ ਨਾ ਜਿਹੜੀ ਕਲਾਕ੍ਰਿਤੀ ਇਹਦੇ ਤੇ ਹੀ ਆ, ਹੈਂ।
ਥੋੜ੍ਹੀ ਥੋੜ੍ਹੀ ਖਾ।
ਉੱਪਰ ਤੇ ਰੰਗ ਧਾਰੀਆਂ ਕਿੱਦਾਂ ਦੀਆਂ ਆ। ਕਿਆ ਬਾਤ ਹੈ ਯਾਰ।
ਤੁਰਦਾ ਪਿਆ ਨਾ ਚੀਤਾ।
ਉਹਨੂੰ ਪਤਾ ਇੱਧਰ ਆਪਣਾ ਭੋਜਨ ਤੇ ਬਣਨਾ ਨਹੀਂ, ਪਰੇ ਨੂੰ ਚੱਲ ਜਾਂਦੇ ਆ, ਇਹਨਾਂ ਨੇ ਜੰਗਲੇ ਲਾਏ ਆ। ਨਹੀਂ ਤੇ ਤੁਹਾਡੀ ਕੀ ਜ਼ਰੂਰਤ ਆ, ਉਹਨੂੰ ਦੇਖ ਜਾਓ। ਉਹਦੀਆਂ ਅੱਖਾਂ 'ਚ ਅੱਖਾਂ ਵੀ ਪਾ ਜਾਓ ਤੁਸੀਂ।
ਸਹੀ ਗੱਲ ਹੈ।
ਫੜ ਫੜ ਕੇ ਲਿਆਂਦੇ ਆ ਫਿਰ।
ਦੂਰੋਂ ਹੀ ਵੇਖ ਸਕਦੇ।
ਤੁਹਾਨੂੰ ਫੋਟੋਆਂ ਭੇਜ ਦਾਂਗਾ ਮੈਂ।
ਜਸਮਨ ਨੇ ਕਿੱਦਾਂ ਵੇਖਣ
ਆਓ ਜੀ, ਟ੍ਰੇਨ ਦਿਖਾਈਏ ਤੁਹਾਨੂੰ ਉਹ ਸਮੇਂ ਦੀ। ਦੇਖ ਲਓ, ਇੱਥੇ ਖੜੀ ਆ। ਇਹ ਟਰੈਕ ਤਾਂ ਛੋਟਾ ਜਿਹਾ ਪੂਰਾ ਬਣਿਆ ਪਿਆ ਮੇਰੇ ਹਿਸਾਬ ਨਾਲ ਪਾਰਕ ਘੁੰਮਣ ਨੂੰ, ਉਦੋਂ ਦੀ ਰੱਖੀ ਆ ਇਹਨਾਂ ਨੇ ਟ੍ਰੇਨ। ਲਓ, ਕਿਆ ਬਾਤ ਆ। ਇਹ ਸ਼ਾਹ ਵਾਜਿਦ ਵਲੀ ਸੀਗਾ ਕਿ ਨਾਂ, ਉਹਨੇ ਬਣਾਇਆ ਸੀਗਾ, ਮੁਸਲਮਾਨ ਸੀ। ਇਹ ਟ੍ਰੇਨ ਪਹਿਲਾਂ ਚੱਲਦੀ ਸੀਗੀ ਕਹਿੰਦੇ, ਹੁਣ ਮਤਲਬ ਜਦੋਂ ਇਹਦਾ ਨਹੀਂ ਕੋਈ ਇੰਨਾ ਰਿਹਾ ਮਤਲਬ ਤੇ ਫੇਰ ਬੰਦ ਕਰਤੀ ਆ। 1926 ਤੋਂ ਮੇਰੇ ਹਿਸਾਬ ਨਾਲ ਇਹਨਾਂ ਨੇ ਇਹ ਟ੍ਰੇਨ ਚਲਾਈ ਸੀਗੀ। ਹੁਣ 1974 'ਚ ਆ ਕੇ ਕਹਿੰਦੇ ਇਹਨਾਂ ਨੇ ਕਰਤੀ ਬੰਦ। ਵਧੀਆ ਯਾਰ, ਸੋਹਣਾ ਸ਼ਹਿਰ ਆ। ਆਪਣੇ ਆਪਣੇ ਸ਼ਹਿਰਾਂ ਦਾ ਆਪਣਾ ਆਪਣਾ, ਕੀ ਕਹਿੰਦੇ ਆ, ਸੁਹੱਪਣ ਆ। ਹਾਂਜੀ, ਹਾਂ, ਹਿਰਨ ਦੇਖੋ, ਦੇਖੋ, ਤੁਸੀਂ ਡਰਦੇ ਆ ਭਰਾਵਾ, ਅਸੀਂ ਤਾਂ ਦੇਖਦੇ ਪਏ ਆ। ਇਹ ਸਾਰਾ ਕ੍ਰੈਡਿਟ ਇਹਨਾਂ ਨੂੰ ਜਾਂਦਾ, ਇਹਨਾਂ ਨੇ ਸਾਨੂੰ ਘੁਮਾਇਆ ਸ਼ਹਿਰ ਲਖਨਊ ਤੇ ਪਟਨਾ। ਹੁਣ ਆਪਾਂ ਜਾਵਾਂਗੇ ਹਜ਼ੂਰ ਸਾਹਿਬ, ਠੀਕ ਹੈ ਜੀ। ਲਓ ਜੀ। ਉਹ ਵੜਿਆ ਆ। ਕੱਢੂਗਾ, ਇੱਧਰ ਆ ਕੇ ਕੱਢੂਗਾ।
ਇਹ ਬਸ ਇਹਨੇ ਏਦਾਂ ਹੀ ਕਰੀ ਜਾਣਾ।
ਮੂੰਹ ਕੱਢੇਗਾ ਬਾਹਰ।
ਪਾਣੀ 'ਚ ਕਰੀ ਜਾਣਾ ਬਸ ਇਹਨੇ।
ਹਾਂ। ਦੇਖ ਲਓ, ਕੁਦਰਤ ਨੇ ਰੰਗ ਬਣਾਏ ਆ, ਪਾਣੀ 'ਚ ਹੀ ਰਹਿੰਦਾ।
84 ਲੱਖ ਦੁਨੀਆ ਦਾ।
ਇਦਾਂ ਹੀ ਆ ਨਾ ਫਿਰ। ਇਹ ਆਓ ਕੱਢਿਆ ਜੀ। ਦੇਖਦਾ, ਉਹ ਦੇਖਦਾ, ਪੂਰਾ ਦੇਖਦਾ ਆ। ਲੈ, ਇਦਾਂ ਦੇਖਦਾ ਜਿੱਦਾਂ ਬੜਾ ਹਨਾ।
ਉਹ ਕੱਢਣ ਲੱਗਾ ਮੂੰਹ ਬਾਹਰ ਇਹ।
ਡਰ ਲੱਗਦਾ।
ਨਹੀਂ ਪੁੱਤ, ਡਰੀਦਾ ਨਹੀਂ। ਕਦੀ ਉਧਰ ਨੂੰ ਚੱਲ ਜਾਂਦਾ, ਕਦੀ ਇੱਧਰ ਨੂੰ ਆ ਜਾਂਦਾ ਹੈ।
ਸੂਰ ਵਰਗਾ ਲੱਗਦਾ।
ਮਗਰਮੱਛ ਦੇ ਵੀ ਤੁਹਾਨੂੰ ਮੈਂ ਕਿਹਾ ਇੱਕ ਵਾਰੀ ਦਿਖਾਈ ਦਿੰਨੇ ਆ। ਤੇ ਮੇਰੇ ਹਿਸਾਬ ਨਾਲ 15 ਮਿੰਟ ਹੋ ਗਏ ਨੇ, ਇਦਾਂ ਹੀ ਮੂੰਹ ਰੱਖਿਆ ਆ, ਨਾ ਹਿੱਲਦਾ ਨਾ ਕੁਝ। ਇਹ ਮੇਰੇ ਹਿਸਾਬ ਨਾਲ ਅਸਲੀ ਸ਼ਿਕਾਰ ਹੀ ਕਰਦੇ ਆ ਵੀ ਜਿੱਦਾਂ ਘਾਤ ਲਾ ਕੇ ਬੈਠੇ ਹੁੰਦੇ ਆ ਨਾ, ਉਹ ਹਿਸਾਬ ਆ। 15 ਮਿੰਟ ਹੋ ਗਏ, ਮਤਲਬ ਅੱਖ ਵੀ ਨਹੀਂ ਝਮਕੀ ਇਸ ਬੰਦੇ ਨੇ ਵੀ। ਆਹ ਦੇਖ ਲਓ, ਤੁਹਾਨੂੰ ਮੈਂ 2 ਮਿੰਟ ਤੇ ਮੈਂ ਤੁਹਾਨੂੰ ਦਿਖਾ ਦੇਣਾ ਹੁੰਦੇ। ਲਓ, ਜੇ ਝਪਕ ਜੂਗਾ ਤੇ ਕਹਿ ਦਿਓ। ਕਿੰਨੇ ਹੀ ਆ ਇੱਥੇ? ਤਿੰਨ ਚਾਰ ਆ। ਲਓ ਜੀ। ਹੈ ਕਿ ਨਹੀਂ ਉਦਾਂ ਹੀ ਆ? 33, 34 ਸਕਿੰਟ ਹੋ ਗਏ ਆ ਵੀਡੀਓ ਬਣਦੀ ਨੂੰ ਤੇ ਉਦਾਂ ਦਾ ਉਦਾਂ ਹੀ ਮੂੰਹ ਰੱਖਿਆ ਇਹਨੇ। ਲਖਨਊ ਪੁਲਿਸ ਆ ਵੀ ਹੈਗੇ ਆ, ਗੱਡੀਆਂ ਹੈਗੀਆਂ, ਜਿਨ੍ਹਾਂ ਨੇ ਇਹ ਤੇ ਜਾਣਾ ਹੋਏ, ਤੁਰ ਨਹੀਂ ਸਕਦੇ ਤੇ ਇੱਥੇ ਵੀ ਜਾ ਸਕਦੇ ਆ। ਕਿਆ ਹੀ ਬਾਤ ਆ। ਅੰਦਰ ਦਾ ਵਾਤਾਵਰਨ ਜਿਹਾ ਬੜਾ ਸੋਹਣਾ, ਬਾਕੀ ਤੇ ਚਲੋ ਠੀਕ ਆ। ਇੱਧਰ ਹੁਣ ਤੁਹਾਨੂੰ ਦਿਖਾਉਂਦੇ ਆ ਬੱਬਰ ਸ਼ੇਰ। ਲੈ ਵੀ ਉਧਰ ਆਵਾਜ਼ ਸੁਣੀ ਆਪਾਂ, ਆਵਾਜ਼ ਸੁਣ ਕੇ ਇੱਧਰ ਆਇਆ ਮੈਂ। ਕਿਆ ਹੀ ਦਹਾੜ ਆ ਯਾਰ। ਇੱਕ ਤੇ ਉਹ ਸ਼ੇਰ ਦੇਖਿਆ ਨਾ, ਹੁਣ ਇਹ ਬੱਬਰ ਸ਼ੇਰ ਭਾਜੀ ਆ। ਆ ਜਾ ਪੁੱਤ, ਆ ਜਾ। ਆਹ ਆਈ ਪੂਰੀ ਵਧੀਆ ਚੀਜ਼ ਦੇਖਣ ਨੂੰ, ਖੁੱਲ੍ਹਾ ਡੁੱਲ੍ਹਾ ਮਾਹੌਲ। ਲਓ।
ਸ਼ੇਰ।
ਇਹਨੇ ਜਿਹੜੀ ਆਵਾਜ਼ ਦੇਖ। हाँ जी। क्या है?
ਲਾਇਨ।
शेरनी है। दोनों शेरनी है?
दोनों शेर।
मेल नहीं है यहाँ?
मेल वाला जो है बैक साइड।
अच्छा, इसके बैक साइड है?
हाँ, इसी के बैक साइड।
नहीं, इधर ही कि या इसके बैक साइड बना है वो?
हाँ, बैक साइड बना नहीं है, बैक साइड में आज बंद है, खुला नहीं।
अच्छा, अच्छा, ठीक है।
आज यही खुली है।
Okay, okay. क्या बात है। ਲਓ।
मेल लायन के
ਇਹ ਫੀਮੇਲ ਹੈ ਜੀ।
मेल लायन के बाल होते हैं।
हाँ, वही, हाँ।
बाल वाला नहीं खुला है।
ਲਓ ਜੀ, ਖੜ ਗਿਆ ਨਾ ਟੀਸੀ ਤੇ। ਇਹਦੀ ਜਗ੍ਹਾ ਹੀ ਟੀਸੀ ਵਾਲੀ ਆ। ਜਗ੍ਹਾ ਵੀ ਟੀਸੀ ਵਾਲੀ ਆ ਤੇ ਟੀਸੀ ਤੇ ਖੜ ਗਿਆ ਆ। ਲਓ। ਉਹ ਦੇਖੋ ਜੀ, ਉੱਪਰ ਚੜ੍ਹਿਆ ਪਿਆ ਆ। ਲਓ ਜੀ, ਆਹ ਲੱਭਿਆ ਵਿੱਚ। ਆਹ ਦੇਖੋ, ਥੋੜ੍ਹਾ ਜਿਹਾ ਵਿੱਚ ਲੁਕਿਆ ਪਿਆ ਆ। ਇਹ ਸਾਰੇ ਪਾਸੇ ਚੜ੍ਹ ਜਾਂਦਾ, ਇਹ ਤੋਂ ਤਾਂ ਬਚਾ ਰੱਖਿਆ ਆ ਤਾਰਾਂ ਤੂਰਾਂ ਇਹ ਕਰਕੇ। ਮਤਲਬ ਮੇਨ ਜਿਹੜਾ ਜੰਗਲ ਦੇ ਮੇਨ ਬੰਦੇ ਇਹੀ ਆ। ਮੂੰਹ ਤੇ ਸਾਨੂੰ ਵੀ ਨਹੀਂ ਲੱਭਦਾ ਪਿਆ, ਲੁਕਿਆ ਉਹ ਇਸ ਤਰੀਕੇ ਨਾਲ, ਮੇਰੇ ਹਿਸਾਬ ਨਾਲ ਸਾਡੇ ਤੋਂ ਡਰੀ ਜਾਂਦਾ ਆ। ਲਓ ਜੀ, ਆਹ ਲੱਭੇ ਆ ਦੋ, ਆਹ ਬੈਠੇ, ਆਹ ਦੇਖੋ ਜੀ। ਫੋਟੋ ਨਹੀਂ ਆਉਂਦੀ, ਸੁਸਤੀ ਵਿੱਚ ਹੈ ਹਲੇ। ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਕੇ ਰੱਖਿਆ ਇਹਨਾਂ ਨੇ, ਕਿਉਂਕਿ ਇਹ ਉੱਪਰ ਚੜ੍ਹ ਜਾਂਦੇ ਆ। ਇਹ ਸਾਰਾ ਕਵਰ ਕੀਤਾ ਇਹਨਾਂ ਨੇ, ਕਿਉਂਕਿ ਕੁੱਤੇ ਦੇ ਹੱਡ ਹੁੰਦੇ ਆ ਪੂਰੇ, ਤੇ ਇਹਨਾਂ ਨੇ ਚੜ੍ਹ ਚੁੜ੍ਹ ਕੇ ਨਾ ਫੇਰ ਨਿਕਲ ਆਉਂਦੇ ਕਿਸੇ ਪਾਸੇ, ਤਾਂ ਕਰਕੇ ਪ੍ਰੋਪਰ ਬੰਦ ਰੱਖਿਆ ਇਹਨਾਂ ਨੂੰ। ਉਹ ਫੇਰ ਵੀ ਅਜੇ ਖੁੱਲ੍ਹੇ ਰੱਖੇ ਆ ਉੱਪਰੋਂ, ਪਰ ਇਹਨਾਂ ਨੂੰ ਪੂਰਾ ਬੰਦ ਰੱਖਿਆ। ਚੱਲਦੀ ਆ ਬਈ, ਇਹ ਉਹੀ ਆ ਕਿ ਹੋਰ ਆ? ਇਹ ਕਿੱਧਰ ਨੂੰ ਕੱਢੀ ਇਹਨਾਂ ਨੇ? ਵਾਓ, ਬਾਏ ਬਾਏ ਜੀ। ਉੱਥੇ ਤੇ ਲਿਖਿਆ ਸੀ ਕਹਿੰਦੇ ਵੀ
ਬੰਦ ਕੀਤੀ ਪਰ ਚੱਲਦੀ ਹੈ। ਨਿਆਣੇ ਫਿਰ ਸਕੂਲਾਂ ਵਾਲੇ ਜ਼ਿਆਦਾ ਹੈ ਨਾ, ਤਾਂ ਚਲਾ ਤੀ।
ਲਓ ਜੀ, ਚੱਲਦੀ ਆ ਟ੍ਰੇਨ। ਬੱਚਿਆਂ ਬੱਚਿਆਂ ਨੂੰ ਘੁਮਾ ਦਿੰਦੇ ਆ।
ਬੱਚਿਆਂ।
ਗੰਗਾ ਨਦੀ ਕ੍ਰਾਸ ਕਰਨ ਲੱਗੇ ਆ ਤਾਂ ਪਟਨਾ ਸਾਹਿਬ ਰਹਿ ਗਿਆ 125 ਕਿਲੋਮੀਟਰ। ਇੰਗਲਿਸ਼ ਨਾਲ ਲਿਖਿਆ ਗੰਗੇਜ, ਚੰਗੇਜ ਖਾਨ ਨਹੀਂ ਲਿਖਤਾ, ਸ਼ੁਕਰ ਕਰ। ਕਿੰਨਾ ਸੋਹਣਾ ਏਰੀਆ ਉਧਰ ਆ, ਉਹ ਗਰਾਊਂਡ ਜੀ ਹੈ ਨਾ, ਖੇਤ ਖੂਤ ਆ। ਗੰਗਾ ਨਦੀ ਮਤਲਬ ਦਰਿਆ ਹੀ ਆ, ਉਦਾਂ ਨਦੀ ਕਹਿੰਦੇ ਪਰ ਦਰਿਆ ਤੋਂ ਵੱਡਾ ਹੀ ਆ, ਸਾਡੇ ਪੁਲ ਤੋਂ ਵੱਡਾ ਹੀ ਆ ਇਹ ਗੰਗਾ ਨਦੀ। ਪਰ ਜਿਹੜਾ ਪਿੱਛੋਂ ਜਾਮ ਲੰਘ ਕੇ ਆਏ ਨਾ, ਜਿਹੜਾ ਕੋਈ 20 ਕੁ ਕਿਲੋਮੀਟਰ, ਓ ਹੋ ਹੋ, ਸੋਹਣੇ ਲੋਕ, ਚਿੱਟੇ ਗੋਰੇ, ਦੰਦ ਬੜੇ ਚਿੱਟੇ ਇਹਨਾਂ ਦੇ। ਤੇ ਬਸ ਬਾਕੀ ਤੇ ਚਲੋ ਠੀਕ ਆ, ਹੁਣ ਰਹਿ ਗਿਆ 100 ਕੁ ਕਿਲੋਮੀਟਰ। ਸੋ ਇਹ ਤੈਅ ਕਰਕੇ ਤੇ ਤੁਹਾਨੂੰ ਪਟਨਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਆਪਣੇ ਚਾਹਣ ਵਾਲਿਆਂ ਨੂੰ। ਤੁਸੀਂ ਜੁੜੇ ਰਿਹਾ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਫੇਰ ਦਾਦੀ ਦੇ ਵਲੌਗ ਵੀ ਆਉਣ ਕਰਨਗੇ ਭਾਈ, ਇਹਨਾਂ ਨੂੰ ਵੀ ਪਿਆਰ ਦਿਆ ਕਰੋ ਤੁਸੀਂ। ਤੇ ਆਪਾਂ ਬਸ ਪਹੁੰਚ ਗਏ, ਤੁਹਾਨੂੰ ਸਾਰੇ ਉੱਥੇ ਕਮਰਿਆਂ ਕਮਰਿਆਂ ਦੇ ਰਿਵਿਊ ਦਿੰਨੇ ਆ ਵਧੀਆ ਜੋ ਵੀ, ਤੇ ਦਰਸ਼ਨ ਕਰਾਉਨੇ ਗੁਰੂ ਮਹਾਰਾਜ ਦੇ।
ਤੇ ਬਾਕੀ ਲੰਘ ਗਏ ਨਦੀ, ਕਰਦੇ ਆਂ ਅੱਗੇ ਜਾ ਕੇ ਗੱਲਬਾਤ ਸਾਰੀ। इधर बात करो, इधर हो। कितना थक गए हैं आज?
ਜ਼ਿਆਦਾ।
ਜ਼ਿਆਦਾ ਥੱਕ ਗਏ, ਹੈ ਨਾ?
ਹਾਂ।
ਹੁਣ ਕਹ ਛੇਤੀ ਛੇਤੀ ਬਾਬਾ ਜੀ ਆ ਜਾਵੇ। ਤੇ ਹੁਣ ਲੰਮੇ ਪਈਏ ਘੜੀ, ਠੀਕ ਹੈ ਨਾ?
ਕਿੱਥੇ, ਰੂਮ 'ਚ?
ਰੂਮ 'ਚ ਹੀ ਪੈਣਾ ਪੁੱਤ, ਹੋਰ ਬਾਹਰ ਪੈਣਾ ਬਰਾਂਡੇ 'ਚ? ਰੂਮ ਲਵਾਂਗੇ ਤੇ ਉੱਥੇ 'ਚ ਪਵਾਂਗੇ, ਗੱਲਾਂ ਬਾਤਾਂ ਮਾਰਾਂਗੇ ਤੇਰੇ ਨਾਲ ਘੜੀ।
In about 2.5 kilometers, keep right.
ਕਹਿ ਮਿਲਦੇ ਆਂ ਜਾ ਕੇ।
ਮਿਲਦੇ ਆ ਜਾ ਕੇ। ਉੱਥੇ ਜਾ ਕੇ ਟੌਏ ਵੀ ਲੈਣੇ ਆ।
ਪਹੁੰਚ ਗਏ ਪਟਨਾ ਸਾਹਿਬ। ਉਹ ਗੁੰਬਦ ਨਜ਼ਰ ਆ ਗਏ ਗੁਰਦੁਆਰਾ ਸਾਹਿਬ ਦੇ। ਜਸਮਨ, ਪਹੁੰਚ ਗਏ ਪਟਨਾ ਸਾਹਿਬ। ਬੁਲਾ ਦੋ ਜੈਕਾਰਾ ਇੱਕ। ਜੈਕਾਰਾ ਛੱਡ ਦੋ।
ਕਿੱਧਰ ਜਾਣਾ?
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਲਓ ਜੀ, ਰਾਤ ਪਹੁੰਚ ਗਏ ਸੀਗੇ ਪਟਨਾ ਸਾਹਿਬ। ਤੇ ਕਰੋ ਦਰਸ਼ਨ ਤੇ ਤੁਹਾਨੂੰ ਅੱਗਿਓਂ ਵੀ ਦਰਸ਼ਨ ਕਰਾਉਣੇ। ਪਿਛਲੇ ਪਾਸੇ ਕਮਰਾ ਲਿਆ ਅਸੀਂ, ਸੋ ਅੱਗਿਓਂ ਦਰਸ਼ਨ ਕਰਾਉਣੇ ਆ ਤੁਹਾਨੂੰ। 1700-1800 ਕਿਲੋਮੀਟਰ ਪੈ ਜਾਂਦਾ ਆ। ਰਾਤ 8 ਕੁ ਵਜੇ ਪਹੁੰਚੇ ਆਪਾਂ। ਰੋਡ ਵਧੀਆ ਹੈ, ਵਿੱਚ ਥੋੜ੍ਹਾ ਜਿਹਾ ਆਉਂਦਾ ਹੈ ਰੋਡ ਖਰਾਬ। ਲਓ ਜੀ, ਅੱਜ ਇਸ ਤਖਤ ਸਾਹਿਬ ਦੇ ਵੀ ਦਰਸ਼ਨ ਕਰ ਲਏ ਆ। ਕਰੋ ਦਰਸ਼ਨ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ।
ਪ੍ਰਸਾਦ ਲੈ ਲਓ, ਪ੍ਰਸਾਦ।
ਕੀਰਤਨ ਚੱਲ ਰਿਹਾ ਹੈ, ਸੋ ਤੁਹਾਨੂੰ ਮੈਂ, ਲਓ ਜੀ, ਕਰੋ ਦਰਸ਼ਨ। ਵਾਹ। ਲਓ, ਇੱਧਰ ਰਹਿਣ ਨੂੰ ਕਮਰੇ ਬਣੇ ਆ ਆਲੇ ਦੁਆਲੇ। ਤੁਹਾਨੂੰ ਤੇ ਪਿਛਲੀ ਸਰਾਂ 'ਚ ਮਿਲਿਆ ਆ। ਇੱਧਰੋਂ ਮੇਨ ਆ ਜੀ। ਲਓ ਜੀ, ਕਰੋ ਦਰਸ਼ਨ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੇ ਭਵ ਲਇਓ। ਇੱਥੇ ਮਹਾਰਾਜ ਦਾ ਜਨਮ ਸਥਾਨ ਹੈ ਜੀ, ਇੱਥੇ ਜਨਮ ਹੋਇਆ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਤੇ ਇਹ ਪੰਜ ਤਖਤਾਂ ਵਿੱਚੋਂ ਇੱਕ ਤਖਤ ਆ। ਸੋ ਬਾਕੀ ਥਾਂ ਤੇ ਆਪਾਂ ਜਾ ਆਏ ਸੀਗੇ ਤੇ ਇੱਥੇ ਰਹਿੰਦਾ ਸੀਗਾ। ਸੋ ਅੱਜ ਇੱਥੇ ਵੀ ਦਰਸ਼ਨ ਕਰਾ ਲਏ ਮਹਾਰਾਜ ਨੇ ਆਪ ਹੀ। ਚਲੋ ਜੀ, ਆਲਾ ਦੁਆਲਾ ਗੁਰਦੁਆਰਾ ਸਾਹਿਬ ਦਾ। ਉਧਰੋਂ ਐਂਟਰੈਂਸ ਜੀ, ਉਧਰੋਂ ਗੱਡੀ ਵਾੜੀ ਸੀਗੀ, ਤੁਹਾਨੂੰ ਦਿਖਾਉਂਦੇ ਆ ਬਾਹਰੋਂ ਵੀ। ਲਓ ਜੀ।
ਘਰ ਦੇ ਲੰਗਰ ਛਕਦੇ ਪਏ ਆ ਤੇ ਮੈਂ ਕਿਹਾ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦੇਵਾਂ। ਸੋ ਲਓ ਜੀ। ਦਰਸ਼ਨ ਮੇਲੇ ਕਰ ਲਏ। ਇੱਧਰ ਮੰਮੀ ਤੇ ਇੱਧਰ ਮਨਪ੍ਰੀਤ ਦੇ ਬ੍ਰਦਰ ਹਨ, ਦੋਨਾਂ ਨੇ ਰਲ ਮਿਲ ਕੇ ਗੱਡੀ ਚਲਾ ਲਈ ਅਸੀਂ ਤੇ ਵਧੀਆ ਸਫ਼ਰ ਹੋ ਗਿਆ। ਉਹ ਲੰਗਰ ਹੀ ਛਕਦੇ, ਉਹ ਜਸਮਨ ਨੂੰ ਕਰਾਉਂਦੇ ਸੀ ਹੌਲੀ ਹੌਲੀ।
ਲਿਆ ਫੋਟੋ ਖਿੱਚੇ ਮੈਂ।
ਆਹੋ, ਚਲੋ ਕਿ ਚਲੋ, ਕੋਈ ਗੱਲ ਨਹੀਂ। ਇਧਰੋਂ ਐਂਟਰੈਂਸ ਆ ਜੀ, ਇਧਰੋਂ ਗੱਡੀ ਆਉਂਦੀ ਆ। ਸੋ ਆ ਸ਼ਹਿਰ ਦਾ ਬਾਹਰਲਾ ਪਾਸਾ ਹੀ ਆ ਗੇਟ ਤੋਂ ਬਾਅਦ। ਤੇ ਇੱਥੇ ਮੈਂ ਇੱਕ ਗੱਲ ਹੋਰ ਵੇਖੀ, ਇੱਥੇ ਨਾ ਆਪਣੇ ਆਰਮੀ ਵਾਲੇ ਲੱਗੇ ਦੋ ਤਿੰਨ, ਮਤਲਬ ਪੱਕੇ ਲੱਗੇ ਆ ਗਨ ਉਹਨਾਂ ਨੇ, ਮਤਲਬ ਮੇਨ ਗੇਟ ਤੇ ਇੱਕ ਐਂਟਰੈਂਸ ਤੇ ਲੱਗਾ ਹੁੰਦਾ ਆ, ਉੱਦਾਂ ਵੀ ਇੱਕ ਅੰਦਰ ਵੀ ਰਾਤ ਗੇੜੇ ਗੂੜੇ ਕੱਢਦੇ ਰਹਿੰਦੇ। ਬਾਕੀ ਵਧੀਆ ਆ, ਵਧੀਆ ਮਤਲਬ ਪ੍ਰਬੰਧ ਵਧੀਆ, ਕਮਰੇ ਵਧੀਆ। ਇੱਕ ਭੂਰੀ ਸਾਹਿਬ ਵਾਲੇ ਸੰਤ ਇੱਥੇ ਬਿਲਡਿੰਗ ਬਣਾ ਰਹੇ ਆ ਉਹ ਸਾਹਮਣੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਆ। ਸੋ ਇਹਨੂੰ ਅਜੇ ਲੱਗ ਜਾਣਾ ਸਾਲ ਡੇਢ ਸਾਲ। ਉਧਰ ਸਾਨੂੰ ਕਮਰਾ ਮਿਲਿਆ ਬੇਬੇ ਨਾਨਕੀ ਯਾਤਰੀ ਨਿਵਾਸ। ਸੋ ਆਹ ਆ ਜੀ ਮੇਨ ਗੇਟ, ਇੱਥੋਂ ਅੰਦਰ ਨੂੰ ਐਂਟਰ ਹੁੰਦੇ ਆ। ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ। ਬਹੁਤ ਵਧੀਆ ਦਰਸ਼ਨ ਮੇਲੇ ਹੋਏ ਆ ਤੇ ਕਰਦੇ ਆ ਅਗਲੀ ਗੱਲਬਾਤ। ਸੋ ਵਲੌਗ ਦੀ ਇੱਥੇ ਸਮਾਪਤੀ ਆ ਤੇ ਬਾਕੀ ਦੱਸਦੇ ਤੁਹਾਨੂੰ। ਪਾ ਆਉਂਦੇ ਆ, ਆਓ ਉਧਰ ਦੀ ਨਿਕਲ ਕੇ ਆਉਂਦੇ ਆ। ਕਿੱਦਾਂ ਰਹੇ ਫੇਰ ਦਰਸ਼ਨ? ਵਧੀਆ ਨਾ? ਵਾਕਈ ਸਹੀ ਗੱਲ ਆ। ਲਓ ਜੀ, ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਕੰਗਣ ਘਾਟ ਸਾਹਿਬ ਚੱਲਦੇ ਆ ਤੇ ਇੱਥੇ ਵਲੌਗ ਦੀ ਇਹ ਜਿਹੜੀ ਸਮਾਪਤੀ ਆ। ਸੋ ਨਵਾਂ ਵਲੌਗ ਵੀ ਸ਼ੁਰੂ ਕਰਦੇ ਆ ਹੁਣ ਨਾਲ ਹੀ। ਸੋ ਅੱਜ ਦਾ ਵਲੌਗ ਤੁਹਾਨੂੰ ਅਪਡੇਟ ਦੇ ਦੇਣੀ ਹੈ ਇਹਦੇ ਵਿੱਚ ਤੇ ਤੁਸੀਂ ਦੇਖ ਲਓ ਕਿੱਦਾਂ ਕਿੱਦਾਂ ਰਸਤੇ ਪੈਂਡੇ ਆਏ ਅਸੀਂ। ਵਧੀਆ ਰਿਹਾ ਸਫ਼ਰ ਤੇ ਘਰ ਦੇ ਉੱਧਰ ਤੇ ਮਨਪ੍ਰੀਤ ਨਾਲ ਆ ਆਪਣੇ। ਸੋ ਨਵੇਂ ਵਲੌਗ 'ਚ ਮਿਲਾਂਗੇ। ਸੋ ਇਹ ਵਲੌਗ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਵੀ ਪੰਜ ਛੇ ਪਰਿਵਾਰ ਆਪਾਂ ਨੂੰ ਮਿਲੇ, ਬੜਾ ਪਿਆਰ ਦਿੱਤਾ ਉਹਨਾਂ ਨੇ। ਬੀਬੀ ਨੂੰ ਪਛਾਣਦੇ ਆ, ਬੀਬੀ ਦੇ ਕਰਕੇ ਸਾਡੀ ਵੀ ਪਛਾਣ ਆ, ਬਾਕੀ ਮਹਾਰਾਜ ਦੇਣ ਵਾਲਾ ਪਛਾਣ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਖਿੱਚ ਕੇ ਰੱਖਿਆ ਕਰੋ ਕੰਮ। ਸੋ ਨਵੇਂ ਵਲੌਗ 'ਚ ਮਿਲਦੇ ਆ ਤੇ ਆਪਾਂ ਇੱਥੇ ਦਰਸ਼ਨ ਮੇਲੇ ਤੁਹਾਨੂੰ ਕਰਾਤੇ ਆ ਤੇ ਬਾਕੀ ਹੁਣ ਚੱਲਦੇ ਆ ਤੇ ਨਵੇਂ ਵਲੌਗ 'ਚ ਕਰਾਂਗੇ ਅਗਲੀ ਗੱਲਬਾਤ। ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿ ਦੇ ਮਨਪ੍ਰੀਤ ਬਾਏ ਬਾਏ।
ਚੜ੍ਹਦੀ ਕਲਾ ਜੀ। ਓਕੇ। ਆਹ ਇਮਾਰਤ ਬਣਦੀ ਪਈ ਆ, ਸੰਤ ਭੂਰੀ ਵਾਲੇ ਬਣਾਉਂਦੇ ਪਏ ਆ। ਇਹਨੂੰ ਅਜੇ ਸਾਲ 2 ਸਾਲ ਲੱਗ ਜਾਣੇ ਆ। ਇਹਦੇ ਸਾਹਮਣੇ ਕਮਰੇ ਲਏ ਅਸੀਂ। ਇਹ ਬਿਲਡਿੰਗ ਬਹੁਤ ਵਧੀਆ ਤਿਆਰ ਹੋਣੀ ਆ। ਇਹਦਾ ਮਾਡਲ ਵੀ ਦਿੱਤਾ ਥੱਲੇ ਇਹਨਾਂ ਨੇ। ਸੋ ਇਹ ਤੁਹਾਨੂੰ ਦਿਖਾ ਕੇ ਤੇ ਫੇਰ ਵਲੌਗ ਦੀ ਮੈਂ ਕਰ ਦੇਣੀ ਸਮਾਪਤੀ। ਸੋ ਇਹਦਾ ਕੰਮ ਬਹੁਤ ਜੰਗੀ ਪੱਧਰ ਤੇ ਚੱਲਦਾ ਪਿਆ ਆ, ਘੈਂਟ ਆ ਕੰਮ। ਲਓ ਜੀ। ਐਦਾਂ ਦੀ ਇਹ ਬਿਲਡਿੰਗ ਬਣ ਕੇ ਤਿਆਰ ਹੋਣੀ ਆ। ਸੋ ਸੰਤ ਭੂਰੀ ਵਾਲਿਆਂ ਦੀ ਵੀ ਬੜੀ ਸੇਵਾ ਆ। ਉਹ ਸਾਰੇ ਪਾਸੇ ਇਹਨਾਂ ਨੇ ਨਾ, ਚਲੋ ਜਿੱਦਾਂ ਮਰਜ਼ੀ ਆ, ਤੇ ਬਹੁਤ ਬਿਲਡਿੰਗਾਂ ਵਧੀਆ ਬਣਾਈਆਂ ਆ। ਆ ਮਾਤਾ ਸੁੰਦਰੀ ਜੀ NRI ਨਿਵਾਸ, ਮਤਲਬ ਨਾਂ ਇਹਦਾ ਹੈਗਾ ਮਾਤਾ ਸੁੰਦਰੀ ਜੀ NRI ਨਿਵਾਸ, ਯਾਤਰੀ ਨਿਵਾਸ ਦੀ ਸੇਵਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਤਖਤ ਸ੍ਰੀ ਹਰਿਮੰਦਰ ਜੀ ਦੇ ਸਹਿਯੋਗ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਚੱਲ ਰਹੀ ਹੈ। ਲਓ ਜੀ, ਸੋ ਇਦਾਂ ਦੀ ਬਣਨੀ ਆ ਇਹ। ਤੇ ਮੇਰੇ ਹਿਸਾਬ ਨਾਲ ਹੈਗੀਆਂ 7-8 ਮੰਜ਼ਲਾਂ। ਬਾਕੀ ਆਪਾਂ ਨੂੰ ਇੱਧਰ ਕਮਰਾ ਮਿਲਿਆ ਆ। ਚਲੋ ਆ ਜਾਓ ਫਿਰ ਚਲੀਏ, ਇੱਧਰ ਦੀ ਨਿਕਲ ਜਾਂਦੇ ਆ। ਸੋ ਇਹਦੇ ਨਾਲ ਵਲੌਗ ਆ ਤੇ ਮਿਲਦੇ ਆ ਹੁਣ ਫਿਰ ਨਵੇਂ ਵਲੌਗ 'ਚ। ਤੇ ਰਹੋ ਚੜ੍ਹਦੀ ਕਲਾ 'ਚ ਤੇ ਗੁਰੂ ਘਰਾਂ ਦੇ ਦਰਸ਼ਨ ਮੇਲੇ ਕਰਿਆ ਕਰੋ। ਤੇ ਗੁਰੂ ਘਰ ਹੀ ਆਇਆ, ਜੀਵਨ ਜਿਹੜਾ ਨਾ ਇਹ ਸਫਲਾ ਆ, ਬਾਕੀ ਸਭ ਝੂਠ ਆ ਕੰਮਕਾਰ। ਇਹ ਮੇਰੇ ਸਹੁਰੇ ਨੂੰ ਕ੍ਰੈਡਿਟ ਜਾਂਦਾ, ਮੈਨੂੰ ਲੈ ਆਉਂਦੇ ਆ, ਮੈਂ ਗਾਲਾਂ ਗੂਲਾਂ ਖਾ ਕੇ ਆ ਜਾਂਦਾ ਆ।
ਜਿਹੜੇ ਸਾਨੂੰ ਕੱਢਣਾ, ਮੈਨੂੰ ਕੱਢਣਾ ਰਾਤ।
ਉਹ ਅਸਲ 'ਚ ਨਾ ਸਫ਼ਰ 'ਚ ਨਿਆਣਾ ਥੱਕ ਜਾਂਦਾ, ਫਿਰ ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ ਆ।
ਕਿੱਥੋਂ ਆ ਗਿਆ ਵਿਚਾਰਾ?
ਤੇ ਚਲੋ ਕੋਈ ਗੱਲ ਨਹੀਂ ਜੀ, ਮਿਲਦੇ ਨਵੇਂ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।